ਅੱਜ ਆਪਾਂ ਪਹੁੰਚੇ ਹਾਂ ਬਾਈ ਜੀ ਟੱਲੇ ਤੇ। ਆਹ ਤੁਹਾਨੂੰ ਸਮਾਧ ਦਿਖਾ ਰਹੇ ਹਾਂ, ਬਾਬਾ ਸੀਤਲ ਦਾਸ ਜੀ ਦੀ ਸਮਾਧ। ਇਹ ਜਿਹੜਾ ਟੱਲਾ ਹੈ ਬਾਬਾ ਸੀਤਲ ਦਾਸ ਜੀ, ਜੱਜਲ ਤੇ ਮਲਕਾਣੇ ਦੀ ਹੱਦ ਤੇ ਖੇਤਾਂ ਦੇ ਵਿੱਚ ਸੂਏ ਦੇ ਉੱਪਰ ਇਹ ਟੱਲਾ ਆ। ਬਾਬੇ ਦੀ ਧੂਣਾ ਬਾਬੇ ਦਾ, ਬਾਲਕ ਦਾਸ ਜੀ ਦਾ। ਇਹ ਨਵਾਂ ਧੂਣਾ ਬਣਾਇਆ, ਜਿਹੜੇ ਬਾਬਾ ਜੀ ਇੱਥੇ ਰਹਿੰਦੇ ਨੇ ਬਾਲਕ ਦਾਸ ਜੀ, ਉਹਨਾਂ ਨੇ ਬਣਾਇਆ ਖੁੱਲ੍ਹਾ ਧੂਣਾ, ਜਗ੍ਹਾ ਬੈਠਣ ਨੂੰ ਸੰਗਤਾਂ ਦੇ ਤੇ ਪੈਣ ਨੂੰ, ਰਹਿਣ ਨੂੰ। ਆਹ ਸਾਰੀ ਜਗ੍ਹਾ ਬਣਾਈ ਹੋਈ ਹੈ ਇੱਥੇ। ਅੱਜ ਲੋਹੜੀ ਆ, ਹੈਪੀ ਲੋਹੜੀ ਮੇਰੇ ਵੱਲੋਂ ਵੀ ਸਾਰਿਆਂ ਨੂੰ। ਤੇ ਰੰਗੋਲੀ ਪਾਈ ਹੋਈ ਹੈ, ਤਿਆਰੀ ਕਰੀ ਹੋਈ ਹੈ ਟੱਲੇ ਦੇ ਉੱਪਰ। ਅੱਜ 5 ਵਜੇ ਪੂਰਾ ਇਕੱਠ ਹੋਣਾ ਇੱਥੇ, ਸੰਗਤਾਂ ਪਹੁੰਚਣਗੀਆਂ। ਅੱਜ ਬਾਬਾ ਜੀ ਦਾ ਬਰਥਡੇ ਹੈ, ਜਨਮ ਦਿਨ ਅੱਜ ਬਾਬਾ ਬਾਲਕ ਦਾਸ ਜੀ ਦਾ, ਤੇ 5 ਵਜੇ ਕੇਕ ਕੱਟਿਆ ਜਾਊਗਾ। ਆਰਤੀ ਅਰਦਾਸ ਹੋਣਾ, ਆਰਤੀ ਹੋਣੀ ਹੈ ਪਹਿਲਾਂ 5 ਵਜੇ, ਆਰਤੀ ਤੋਂ ਬਾਅਦ ਕੇਕ ਵੀ ਕੱਟਿਆ ਜਾਣਾ। ਇਹ ਸੰਗਤਾਂ ਨੂੰ ਤਾਂ ਦਿਖਾ ਰਿਹਾ, ਜਿਨ੍ਹਾਂ ਨੇ ਨਹੀਂ ਟੱਲੇ ਤੇ ਆਏ ਗਏ, ਨਹੀਂ ਪਤਾ, ਤਾਂ ਉਹਨਾਂ ਨੂੰ ਪਤਾ ਚੱਲ ਜੇ। ਖੁੱਲ੍ਹੀ ਜਗ੍ਹਾ, ਸਾਫ਼ ਸਫਾਈ ਸਾਈਡਾਂ ਤੋਂ ਸਾਰੇ ਕਰੀ ਹੋਈ ਆ। ਅੱਜ 13 ਤਰੀਕ ਆ, ਲੋਹੜੀ ਦਾ ਤਿਉਹਾਰ ਆ। ਅੱਜ ਬਾਬਾ ਜੀ ਦਾ ਜਨਮ ਦਿਨ ਕਰਕੇ 5 ਵਜੇ ਪੂਰਾ ਇਕੱਠ ਹੋਊਗਾ ਇੱਥੇ। ਇਹ ਉਹ ਬਾਬਾ ਜੀ ਹੈ ਜਿਹੜੇ ਜਲ ਧਾਰਾ ਕਰ ਰਹੇ ਨੇ। ਆਹ ਜਗ੍ਹਾ ਜਲ ਧਾਰੇ ਵਾਲੀ ਆ, ਇੱਥੇ ਬਾਬਾ ਜੀ ਬਹਿੰਦੇ ਨੇ। ਉੱਪਰ ਘੜਾ, ਸਾਈਡ ਤੇ ਤਖਤ ਪੋਸ਼ ਲੱਗਿਆ ਹੋਇਆ। ਤਖਤ ਪੋਸ਼ ਤੇ ਚੜ੍ਹ ਕੇ ਜਿਹੜੇ ਸੇਵਕ ਆ ਉੱਪਰ ਦੀ ਘੜਾ ਉਲਟਾਉਂਦੇ ਨੇ ਤੇ ਥੱਲੇ ਧਾਰ ਜਿਹੜੀ ਪੈਂਦੀ ਹੈ ਪਾਣੀ ਦੀ, ਬਾਬਾ ਜੀ ਬਹਿੰਦੇ ਨੇ, ਸਿਰ ਦੇ ਉੱਪਰ ਧਾਰ ਪੈਂਦੀ ਹੈ ਠੰਡੇ ਪਾਣੀ ਦੀ। ਰਾਤ ਦਾ ਟਾਈਮ ਹੁੰਦਾ 1:30-2 ਵਜੇ ਦਾ। ਆਹ ਘੜੇ ਜਿਹੜੇ ਆ ਸਾਰੇ ਇਹ ਘਰੇ ਭਰ ਕੇ ਰੱਖਦੇ ਨੇ, ਰਾਤ ਨੂੰ ਇਹ ਭਰਦੇ ਆ ਸ਼ਾਮ ਨੂੰ, ਤੇ ਰਾਤ ਨੂੰ 2-2:30 ਵਜੇ ਜਲ ਧਾਰਾ ਚੱਲਦਾ ਹੈ। ਤੇ ਜਿਹੜਾ ਇਹਦਾ ਜਲ ਧਾਰੇ ਦੇ 41 ਦਿਨ ਹੁੰਦੇ ਨੇ, ਲਾਸਟ ਵਾਲਾ ਦਿਨ ਹੈਗਾ 23 ਤਰੀਕ। 22 ਤਰੀਕ ਦੀ ਰਾਤ ਨੂੰ ਮੰਨ ਲਓ ਜਦੋਂ 12 ਦਾ ਟਾਈਮ ਲੰਘ ਗਿਆ, 23 ਤਰੀਕ ਆ ਜੂਗੀ। ਜਲ ਧਾਰਾ ਕਰਾ ਕੇ ਤੇ ਉਦੋਂ ਬਾਅਦ 23 ਤਰੀਕ ਨੂੰ ਵੀ ਸਾਧੂ ਸੰਤਾਂ ਨੇ ਪਹੁੰਚਣਾ ਟੱਲੇ ਤੇ, ਤੇ ਪੂਰਾ ਭਾਰੀ ਇਕੱਠ ਹੋਣਾ। ਤੇ ਸੰਗਤਾਂ ਨੂੰ ਤਾਂ ਹੀ ਆਪਾਂ ਵੀਡੀਓ ਪਾ ਕੇ ਦੱਸ ਰਹੇ ਹਾਂ ਵੀ 23 ਤਰੀਕ ਲਾਸਟ ਹੈਗੀ।
ਜਲ ਧਾਰੇ ਦਾ ਕਰਕੇ ਉੱਦੀ ਆਰਤੀ ਅਰਦਾਸ ਹੋਊਗੀ ਤੇ ਇਕੱਠ ਵੀ ਹੋਏਗਾ। ਆਹ ਪਾਥੀਆਂ ਪਈਆਂ, ਪਾਥੀਆਂ ਦੀ ਜ਼ਰੂਰਤ ਪੈਂਦੀ ਹੈ। ਇਹ ਤਾਂ ਦਿਖਾ ਰਿਹਾ ਮੇਰੀਆਂ ਮਾਤਾਵਾਂ ਤੇ ਭੈਣਾਂ ਨੂੰ ਵੀ ਪਾਥੀਆਂ ਦੀ ਜ਼ਰੂਰਤ ਟੱਲਿਆਂ ਤੇ ਪੈਂਦੀ ਰਹਿੰਦੀ ਹੈ ਧੂਣਿਆਂ ਵਾਸਤੇ ਸਾਧੂ ਸੰਤਾਂ ਨੂੰ, ਨਾਲੇ ਪਾਥੀਆਂ ਨਾਲੇ ਲੱਕੜਾਂ। ਤੇ ਪਹੁੰਚਿਓ।